ਹਾਈਵੇ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਇੱਕ ਕੁੜੀ ਦੀ ਲਾਸ਼ ਪਈ ਹੁੰਦੀ ਹੈ, ਜਿਸ ਦੀ ਉਮਰ ਲਗਭਗ 28-30 ਸਾਲ ਹੁੰਦੀ ਹੈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਮੌਕੇ ਤੇ ਆਉਂਦੀ ਹੈ, ਪੁਲਿਸ ਸ਼ਨਾਖਤ ਕਰਦੀ ਹੈ। ਤਾਂ ਪੁਲਿਸ ਨੂੰ ਕਾਫੀ ਤਫਤੀਸ਼ ਤੋਂ ਬਾਅਦ ਪਤਾ ਲੱਗਦਾ ਕਿ ਇਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ। ਤੇ ਫਿਰ ਜਦੋਂ ਇਸ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਂਦੀ ਹੈ, ਤਾਂ ਪੁਲਿਸ ਨੂੰ ਜੋ ਸੱਚਾਈ ਪਤਾ ਲੱਗਦੀ ਹੈ, ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ, ਕਿਉਂਕਿ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਕੁੜੀ ਦਾ ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਇਸ ਕੁੜੀ ਦਾ ਕਤਲ ਇਸ ਦੇ ਪਿਤਾ ਅਤੇ ਪਤੀ ਨੇ ਕੀਤਾ ਹੈ। ਜਦੋਂ ਫਿਰ ਇਸ ਕਤਲ ਦੇ ਪਿਛਲੀ ਕਹਾਣੀ ਸਾਹਮਣੇ ਆਉਂਦੀ ਹੈ, ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਆਗਰਾ ਤੇ ਇਸ ਦੇ ਅਧੀਨ ਪੈਂਦਾ ਥਾਣਾ ਖੈਰਗੜ੍ਹ, ਖੈਰਗੜ੍ਹ ਦੇ ਅਧੀਨ ਪੈਂਦਾ ਪਿੰਡ ਭੋਪੁਰਾ, ਭੋਪੁਰਾ ਦੇ ਕੋਲ ਇੱਕ ਹਾਈਵੇ ਲੰਘਦਾ ਹੈ। ਹਾਈਵੇ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਇੱਕ ਲਾਸ਼ ਪਈ ਹੁੰਦੀ ਹੈ, ਜਿਸ ਨੂੰ ਬੜੀ ਬੁਰੀ ਤਰ੍ਹਾਂ ਕੁੱਟਿਆ ਗਿਆ ਸੀ ਤੇ ਜਗ੍ਹਾ ਜਗ੍ਹਾ ਤੇ ਉਸ ਦੇ ਜ਼ਖਮ ਸਨ। ਕੁੱਟ ਕੇ ਉਸ ਦੀ ਹੱਤਿਆ ਕੀਤੀ ਗਈ ਸੀ। ਇਹ ਲਾਸ਼ ਇੱਕ ਕੁੜੀ ਦੀ ਸੀ, ਜਿਸ ਦੀ ਉਮਰ ਲਗਭਗ 28-30 ਸਾਲ ਲੱਗਦੀ ਸੀ। ਹੁਣ ਲੋਕ ਪੁਲਿਸ ਨੂੰ ਕਾਲ ਕਰਦੇ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਪੁਲਿਸ ਇਸ ਲਾਸ਼ ਦੀ ਸ਼ਨਾਖਤ ਕਰਵਾਉਣਾ ਚਾਹੁੰਦੀ ਸੀ ਕਿ ਆਖਰ ਇਹ ਕੁੜੀ ਹੈ ਕਿਸ ਦੀ, ਕੌਣ ਹੈ ਇਹ। ਆਸੇ-ਪਾਸਿਓਂ ਸਭ ਕਿਤੋਂ ਪਤਾ ਕੀਤਾ ਜਾਂਦਾ ਹੈ, ਪਰ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਇਹ ਲਾਸ਼ ਕਿਸ ਦੀ ਹੈ। ਉਸ ਤੋਂ ਬਾਅਦ ਪੁਲਿਸ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਲਾਸ਼ ਦੀਆਂ ਫੋਟੋਆਂ ਖਿੱਚ ਕੇ ਆਗਰਾ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਤੇ ਹੋਰ ਜੋ ਆਸੇ-ਪਾਸੇ ਦੇ ਥਾਣੇ ਸੀ, ਉਹਨਾਂ ਵਿੱਚ ਭੇਜਦੀ ਹੈ ਕਿ ਕਿਸੇ ਥਾਣੇ ਦੇ ਵਿੱਚ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਹੋਵੇ। ਤਾਂ ਹੁਣ 2 ਦਿਨ ਲੰਘ ਜਾਂਦੇ ਆ। ਇਹ ਗੱਲ ਹੁੰਦੀ ਹੈ 31 ਮਈ 2025 ਦੇ ਸਵੇਰ ਦੀ। ਹੁਣ 2 ਦਿਨ ਲੰਘ ਜਾਂਦੇ ਆ। 2 ਦਿਨਾਂ ਬਾਅਦ ਨਾਲ ਹੀ ਰਾਜਸਥਾਨ ਲੱਗਦਾ ਹੈ। ਰਾਜਸਥਾਨ ਦੇ ਥਾਣਾ ਧੌਲਪੁਰ ਦੇ ਅਧੀਨ ਪੈਂਦੇ ਪਿੰਡ ਨਵਾਬ ਦਾ ਇੱਕ ਬੰਦਾ, ਜਿਸ ਦਾ ਨਾਂ ਕੋਮਲ ਸਿੰਘ ਸੀ, ਉਹ ਥਾਣੇ ਦੇ ਵਿੱਚ ਆਉਂਦਾ ਹੈ। ਥਾਣੇ ਦੇ ਵਿੱਚ ਆ ਕੇ ਐਸਐਚਓ ਨੂੰ ਕਹਿੰਦਾ ਕਿ ਐਸਐਚਓ ਸਾਹਿਬ, ਮੇਰੀ ਬੇਟੀ 31 ਮਈ 2025 ਨੂੰ ਰਾਤ ਨੂੰ ਘਰੋਂ ਰੁੱਸ ਕੇ ਚਲੀ ਗਈ ਤੇ ਉਸ ਦੀ ਬੜੀ ਤਲਾਸ਼ ਕੀਤੀ ਮੈਂ ਅਤੇ ਮੇਰੇ ਜਮਾਈ ਨੇ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਤੁਸੀਂ ਕਿਰਪਾ ਕਰਕੇ ਉਸ ਦੀ ਤਲਾਸ਼ ਕਰੋ। ਹੁਣ ਜਦੋਂ ਐਸਐਚਓ ਇਸ ਬੰਦੇ ਦੀ ਗੱਲ ਸੁਣਦਾ ਹੈ, ਤਾਂ ਐਸਐਚਓ ਕੋਲ ਪਹਿਲਾਂ ਹੀ ਉਸ ਕੁੜੀ ਦੀ ਫੋਟੋ ਆ ਚੁੱਕੀ ਸੀ ਜੋ ਮ੍ਰਿਤਕ ਸੀ। ਹੁਣ ਐਸਐਚਓ ਨੂੰ ਲੱਗਦਾ ਕਿ ਸ਼ਾਇਦ ਇਹ ਉਹੀ ਕੁੜੀ ਨਾ ਹੋਵੇ। ਹੁਣ ਐਸਐਚਓ ਪਿਤਾ ਨੂੰ ਅਤੇ ਜੋ ਉਸ ਦਾ ਜਮਾਈ ਸੀ, ਉਹਨਾਂ ਦੋਨਾਂ ਨੂੰ ਇਹ ਫੋਟੋ ਦਿਖਾਉਂਦੇ ਨੇ ਤੇ ਜਦੋਂ ਫੋਟੋ ਦਿਖਾਈ ਜਾਂਦੀ ਹੈ, ਦੋਨੋਂ ਉੱਚੀ ਉੱਚੀ ਰੋਣ ਲੱਗਦੇ ਨੇ। ਤਾਂ ਉਹ ਕਹਿੰਦੇ ਨੇ ਕਿ ਹਾਂ SHO ਸਾਹਿਬ, ਇਹ ਤਾਂ ਸਾਡੀ ਸੁਨੀਤਾ ਗੀ, ਇਹ ਜੋ ਲਾਸ਼ ਸੀ ਇਹ ਸੁਨੀਤਾ ਦੀ ਸੀ, ਜੋ ਕਿ ਬਰਬਰ ਦੇ ਵਿੱਚ ਵਿਆਹੀ ਗਈ ਸੀ। ਪਿਤਾ ਦਾ ਨਾਂ ਕੋਮਲ ਸੀ ਤੇ ਪਤੀ ਦਾ ਨਾਂ ਪਵਨ ਸੀ। ਪਤੀ ਅਤੇ ਪਿਤਾ ਦੋਨੋਂ ਹੀ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਆਏ ਸੀ। ਹੁਣ ਪੁਲਿਸ ਵਾਲੇ ਪਿਤਾ ਨੂੰ ਪੁੱਛਦਾ ਕਿ ਆਖਰ ਕੀ ਗੱਲ ਹੋਈ ਸੀ, ਕਿਉਂ ਸੁਨੀਤਾ ਰੁੱਸ ਕੇ ਘਰੋਂ ਗਈ ਸੀ? ਤਾਂ ਪਿਤਾ ਨੇ ਆਖਿਆ ਕਿ ਉਹ ਆਪਣੇ ਪਤੀ ਪਵਨ ਨਾਲ ਲੜ ਕੇ ਮੇਰੇ ਕੋਲ ਆ ਗਈ ਸੀ ਗੁੱਸੇ ਹੋ ਕੇ, ਤੇ ਉਸ ਤੋਂ ਬਾਅਦ ਜਦੋਂ ਮੇਰੇ ਨਾਲ ਉਸਨੇ ਗੱਲਬਾਤ ਕੀਤੀ ਤਾਂ ਉਹ ਦੁਬਾਰਾ ਫੇਰ ਗੁੱਸੇ ਹੋ ਗਈ ਤੇ ਗੁੱਸੇ ਹੋ ਕੇ ਘਰੋਂ ਚਲੀ ਗਈ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਈ। ਹੁਣ ਪੁਲਿਸ ਸੋਚ ਰਹੀ ਸੀ ਕਿ ਆਖਰ ਜੋ ਸੁਨੀਤਾ ਗੀ ਉਸ ਦਾ ਕਤਲ ਕੌਣ ਕਰ ਸਕਦਾ ਹੈ, ਸੁਨੀਤਾ ਨਾਲ ਦੁਸ਼ਮਣੀ ਕਿਸ ਦੀ ਹੋ ਸਕਦੀ ਹੈ ਜੋ ਇੰਨੀ ਬੁਰੀ ਤਰ੍ਹਾਂ ਕੁੱਟ ਕੇ ਉਸ ਨੂੰ ਮਾਰ ਦਿੱਤਾ। ਪੁਲਿਸ ਹੁਣ ਤਫਤੀਸ਼ ਦੇ ਵਿੱਚ ਲੱਗਦੀ ਹੈ ਕਿ ਆਖਰ ਸੁਨੀਤਾ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਸੁਨੀਤਾ ਦਾ ਜੋ ਵਿਆਹ ਸੀ ਲਗਭਗ 10 ਸਾਲ ਪਹਿਲਾਂ ਪਵਨ ਦੇ ਨਾਲ ਹੋਇਆ ਸੀ ਬਰਬਰ ਪਿੰਡ ਦੇ ਵਿੱਚ। ਹੁਣ ਪੁਲਿਸ ਸੁਨੀਤਾ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ ਤਾਂ ਉਸ ਵਿੱਚ ਇੱਕ ਨੰਬਰ ਸਾਹਮਣੇ ਆਉਂਦਾ ਹੈ ਜੋ ਕਿ ਪਵਨ ਦੇ ਹੀ ਸਰੀਕੇ ਵਿੱਚ ਭਰਾ ਲੱਗਦੇ ਇੱਕ ਬੰਦੇ ਦਾ ਸੀ, ਜਿਸ ਦਾ ਨਾਮ ਵਿਸ਼ਨੂੰ ਸੀ। ਉਸ ਨਾਲ ਸੁਨੀਤਾ ਦੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਸੀ ਤੇ ਉਸ ਦਿਨ ਵੀ ਤਕਰੀਬਨ ਰਾਤ ਨੂੰ 11 ਵਜੇ ਸੁਨੀਤਾ ਨੇ ਵਿਸ਼ਨੂੰ ਨੂੰ ਫੋਨ ਕੀਤਾ ਸੀ। ਹੁਣ ਪੁਲਿਸ ਦਾ ਸ਼ੱਕ ਵਿਸ਼ਨੂੰ ਤੇ ਜਾਂਦਾ ਹੈ ਕਿ ਵਿਸ਼ਨੂੰ ਨੇ ਹੀ ਸੁਨੀਤਾ ਦਾ ਕਤਲ ਕੀਤਾ ਹੋ ਸਕਦਾ ਹੈ। ਪੁਲਿਸ ਵਿਸ਼ਨੂੰ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਵਿਸ਼ਨੂੰ ਨੂੰ ਜਦੋਂ ਪਤਾ ਲੱਗਦਾ ਕਿ ਸੁਨੀਤਾ ਦੀ ਮੌਤ ਹੋ ਗਈ, ਉਸ ਦਾ ਕਿਸੇ ਨੇ ਕਤਲ ਕਰ ਦਿੱਤਾ, ਤਾਂ ਉਹ ਉੱਚੀ ਉੱਚੀ ਰੋਣ ਲੱਗਦਾ ਹੈ ਤੇ ਉਹ ਕਹਿੰਦਾ ਹੈ ਕਿ SHO ਸਾਹਿਬ, ਮੈਂ ਸੁਨੀਤਾ ਦਾ ਕਤਲ ਕਿਵੇਂ ਕਰ ਸਕਦਾ? ਮੈਂ ਤਾਂ ਉਸ ਨੂੰ ਪਿਆਰ ਕਰਦਾ ਸੀ, ਮੈਂ ਤਾਂ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਤਾਂ ਜਦੋਂ SHO ਨੇ ਕਿਹਾ ਕਿ ਤੈਨੂੰ ਰਾਤ ਨੂੰ ਉਸਨੇ ਕਾਲ ਕੀਤੀ, ਕਿਉਂ ਕੀਤੀ? ਤਾਂ ਵਿਸ਼ਨੂੰ ਨੇ ਦੱਸਿਆ ਕਿ ਸੁਨੀਤਾ ਨੇ ਮੈਨੂੰ ਕਾਲ ਕੀਤੀ ਸੀ ਕਿ ਮੇਰਾ ਪਿਤਾ ਅਤੇ ਮੇਰਾ ਪਤੀ ਮੈਨੂੰ ਮਾਰ ਦੇਣਗੇ, ਤੂੰ ਮੈਨੂੰ ਆ ਕੇ ਬਚਾ ਲੈ। ਤੇ ਉਸ ਤੋਂ ਬਾਅਦ ਉਸ ਦਾ ਨੰਬਰ ਬੰਦ ਆਉਣ ਲੱਗ ਗਿਆ। ਵਿਸ਼ਨੂੰ ਨੇ ਦੱਸਿਆ ਕਿ ਮੈਂ ਤੇ ਸੁਨੀਤਾ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਇਸ ਗੱਲ ਤੋਂ ਜੋ ਸੁਨੀਤਾ ਦਾ ਪਿਤਾ ਸੀ ਉਹ ਵੀ ਨਾਰਾਜ਼ ਸੀ ਤੇ ਪਵਨ ਵੀ ਨਾਰਾਜ਼ ਸੀ। ਤੇ ਉਸ ਤੋਂ ਬਾਅਦ ਮੈਂ ਸੁਨੀਤਾ ਕੇ ਘਰ ਵੀ ਆਇਆ, ਪਰ ਉਸ ਦੇ ਪਿਤਾ ਨੇ ਮੈਨੂੰ ਕਹਿ ਦਿੱਤਾ ਕਿ ਸੁਨੀਤਾ ਬਿਲਕੁਲ ਠੀਕ ਹੈ, ਤੂੰ ਅੱਗੇ ਤੋਂ ਉਸ ਨਾਲ ਗੱਲ ਨਹੀਂ ਕਰਨੀ ਤੇ ਸਾਡੇ ਘਰ ਨਹੀਂ ਆਉਣਾ। ਤੇ ਸੁਨੀਤਾ ਦਾ ਫੋਨ ਨੰਬਰ ਵੀ ਉਸ ਤੋਂ ਬਾਅਦ ਬੰਦ ਆਉਣ ਲੱਗ ਗਿਆ ਸੀ। ਹੁਣ ਪੁਲਿਸ ਦਾ ਪੂਰਾ ਪੂਰਾ ਸ਼ੱਕ ਸੁਨੀਤਾ ਦੇ ਪਿਤਾ ਅਤੇ ਜਮਾਈ ਤੇ ਸੀ। ਹੁਣ ਪੁਲਿਸ ਇਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ, ਪਰ ਇਹ ਕੁਝ ਵੀ ਨਹੀਂ ਦੱਸਦੇ। ਉਸ ਤੋਂ ਬਾਅਦ ਪੁਲਿਸ ਸੁਨੀਤਾ ਦੀ ਮਾਂ ਅਤੇ ਭੈਣ ਦੋਨਾਂ ਤੋਂ ਪੁੱਛਗਿੱਛ ਕਰਦੀ ਹੈ, ਕਿਉਂਕਿ ਉਸ ਰਾਤ ਸੁਨੀਤਾ ਦੀ ਭੈਣ ਅਤੇ ਸੁਨੀਤਾ ਦੀ ਮਾਂ ਵੀ ਘਰ ਦੇ ਵਿੱਚ ਹੀ ਸੀ। ਹੁਣ ਸੁਨੀਤਾ ਦੀ ਮਾਂ ਨੂੰ ਜਦੋਂ ਸਖਤੀ ਦੇ ਨਾਲ ਪੁੱਛਿਆ ਜਾਂਦਾ ਤਾਂ ਉਹ ਦੱਸਦੀ ਹੈ ਕਿ ਹਾਂ, ਮੇਰੇ ਪਤੀ ਅਤੇ ਮੇਰੇ ਜਮਾਈ ਨੇ ਹੀ ਮੇਰੀ ਬੇਟੀ ਦਾ ਕਤਲ ਕੀਤਾ, ਇਹਨਾਂ ਨੇ ਹੀ ਉਸ ਦੀ ਕੁੱਟਮਾਰ ਕੀਤੀ ਸੀ। ਪੁਲਿਸ ਪਿਤਾ ਅਤੇ ਪਵਨ ਜਾਣੀ ਉਸ ਦੇ ਜਮਾਈ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਕੋਮਲ ਸਿੰਘ ਸੀ, ਉਸ ਦੀਆਂ ਤਿੰਨ ਕੁੜੀਆਂ ਸੀ। ਤਿੰਨਾਂ ਕੁੜੀਆਂ ਦਾ ਵਿਆਹ ਉਹ ਬਰਬਰ ਪਿੰਡ ਦੇ ਵਿੱਚ ਤਿੰਨੇ ਸਕੇ ਭਰਾਵਾਂ ਨੂੰ ਕਰ ਦਿੰਦਾ ਹੈ। ਇੱਕ ਕੁੜੀ ਦਾ ਵਿਆਹ 2010 ਦੇ ਵਿੱਚ ਹੁੰਦਾ ਹੈ, ਪਰ 2015 ਦੇ ਵਿੱਚ ਉਹ ਕੁੜੀ ਆਪਣੇ ਪਤੀ ਨੂੰ ਛੱਡ ਕੇ ਕਿਤੇ ਹੋਰ ਵਿਆਹ ਕਰਵਾ ਲੈਂਦੀ ਹੈ। ਤੇ ਹੁਣ ਜੋ ਸੁਨੀਤਾ ਸੀ, ਉਸ ਦੀ ਵੀ ਉਸ ਦਾ ਪਤੀ ਕੁੱਟਮਾਰ ਕਰਦਾ ਸੀ ਤੇ ਉਹ ਵੀ ਤੰਗ ਸੀ। ਜਦੋਂ ਉਹ ਤੰਗ ਹੁੰਦੀ ਹੈ ਤਾਂ ਉਸ ਨੂੰ ਵਿਸ਼ਨੂੰ ਮਿਲਦਾ ਹੈ। ਹੁਣ ਵਿਸ਼ਨੂੰ ਨਾਲ ਉਸ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ ਤੇ ਵਿਸ਼ਨੂੰ ਉਸ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੋ ਜਾਂਦਾ ਹੈ ਤੇ ਸੁਨੀਤਾ ਵੀ ਵਿਸ਼ਨੂੰ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਜਦੋਂ ਇਹ ਗੱਲ ਦਾ ਪਤਾ ਪਤੀ ਨੂੰ ਤੇ ਪਿਤਾ ਨੂੰ ਲੱਗਦਾ ਹੈ ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦੇ ਆ। ਉਹ ਕਹਿੰਦੇ ਆ ਕਿ ਐਦਾਂ ਨਹੀਂ ਹੋ ਸਕਦਾ, ਪਹਿਲਾਂ ਤੇਰੀ ਭੈਣ ਨੇ ਇਹ ਕੰਮ ਕੀਤਾ, ਸਾਡੀ ਬੇਇੱਜ਼ਤੀ ਕਰਵਾ ਦਿੱਤੀ, ਹੁਣ ਤੈਨੂੰ ਅਸੀਂ ਇਹ ਕੰਮ ਨਹੀਂ ਕਰਨ ਦੇਣਾ। ਇਸ ਗੱਲ ਪਿੱਛੇ ਹਫ਼ਤਾ ਪਹਿਲਾਂ ਸੁਨੀਤਾ ਦੀ ਆਪਣੇ ਪਤੀ ਪਵਨ ਦੇ ਨਾਲ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਰੁੱਸ ਕੇ ਆਪਣੀ ਛੋਟੀ ਭੈਣ ਦੇ ਨਾਲ, ਜੋ ਕਿ ਉੱਥੇ ਹੀ ਵਿਆਹੀ ਹੋਈ ਸੀ, ਉਸ ਨਾਲ ਆਪਣੇ ਪਿੰਡ ਆ ਜਾਂਦੀ ਹੈ। ਪਿੰਡ 30 ਮਈ 2025 ਨੂੰ ਆਉਂਦੀ ਹੈ ਨਵਾਬ ਪਿੰਡ ਦੇ ਵਿੱਚ ਤੇ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੈਂ ਉੱਥੇ ਨਹੀਂ ਜਾਵਾਂਗੀ, ਮੈਂ ਤਾਂ ਵਿਸ਼ਨੂੰ ਦੇ ਨਾਲ ਵਿਆਹ ਕਰਵਾਵਾਂਗੀ। ਪਰ ਪਿਤਾ ਵੀ ਇਸ ਗੱਲ ਤੋਂ ਗੁੱਸੇ ਹੁੰਦਾ ਕਿ ਤੂੰ ਕਿਤੇ ਹੋਰ ਵਿਆਹ ਨਹੀਂ ਕਰਵਾਉਣਾ, ਤੂੰ ਪਵਨ ਦੇ ਨਾਲ ਹੀ ਰਹਿਣਾ। ਪਰ ਜੋ ਸੁਨੀਤਾ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੈਂ ਇਸ ਦੇ ਨਾਲ ਨਹੀਂ ਰਹਿਣਾ। ਹੁਣ ਜੋ ਪਿਤਾ ਹੁੰਦਾ ਉਹ ਆਪਣੇ ਜਮਾਈ ਨੂੰ ਕਾਲ ਕਰਦਾ, ਪਵਨ ਨੂੰ ਕਾਲ ਕਰਦਾ ਕਿ ਤੂੰ ਮੇਰੇ ਕੋਲ ਆ। ਪਵਨ ਆਪਣੇ ਭਰਾ ਨੂੰ ਨਾਲ ਲੈ ਕੇ ਆਪਣੇ ਸਹੁਰੇ ਆ ਜਾਂਦਾ ਹੈ, ਜਾਣੀ ਕੋਮਲ ਸਿੰਘ ਦੇ ਕੋਲ ਆ ਜਾਂਦਾ ਹੈ। ਹੁਣ ਫੇਰ ਸੁਨੀਤਾ ਦੇ ਨਾਲ ਇਸ ਗੱਲ ਤੋਂ ਇਹਨਾਂ ਦੀ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ, ਬਹਿਸ ਹੁੰਦੀ ਹੈ ਤੇ ਹੁਣ ਇਹ ਸੁਨੀਤਾ ਦੀ ਕੁੱਟਮਾਰ ਕਰਨ ਲੱਗਦੇ ਆ। ਜਦੋਂ ਇਹ ਸੁਨੀਤਾ ਦੀ ਕੁੱਟਮਾਰ ਕਰਦੇ ਆ ਤਾਂ ਸੁਨੀਤਾ ਭੱਜ ਕੇ ਇੱਕ ਕਮਰੇ ਦੇ ਵਿੱਚ ਵੜ ਜਾਂਦੀ ਹੈ ਤੇ ਉੱਥੇ ਜਾ ਕੇ ਵਿਸ਼ਨੂੰ ਨੂੰ ਫੋਨ ਲਗਾਉਂਦੀ ਹੈ ਕਿ ਤੂੰ ਮੈਨੂੰ ਬਚਾ ਲਾ, ਨਹੀਂ ਤਾਂ ਇਹ ਮੈਨੂੰ ਮਾਰ ਦੇਣਗੇ। ਉਸ ਤੋਂ ਬਾਅਦ ਪਿਤਾ ਅਤੇ ਇਸ ਕੁੜੀ ਦਾ ਪਤੀ ਤੇ ਦਿਓਰ ਇਸ ਕਮਰੇ ਦੀ ਖਿੜਕੀ ਦਾ ਸ਼ੀਸ਼ਾ ਤੋੜਦੇ ਨੇ। ਸ਼ੀਸ਼ਾ ਤੋੜਨ ਤੋਂ ਬਾਅਦ ਉਹ ਕਮਰੇ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਜੋ ਸੁਨੀਤਾ ਦਾ ਫੋਨ ਹੁੰਦਾ ਉਸ ਨੂੰ ਸੁੱਚ ਆਫ ਕਰਨ ਤੋਂ ਬਾਅਦ ਸੁਨੀਤਾ ਦੀ ਕੁੱਟਮਾਰ ਕਰਦੇ ਆ। ਹੁਣ ਇਸ ਦੀ ਇੰਨੀ ਕੁੱਟਮਾਰ ਕੀਤੀ ਜਾਂਦੀ ਹੈ ਕਿ ਸੁਨੀਤਾ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਇਸ ਨੂੰ ਗੱਡੀ ਦੇ ਵਿੱਚ ਪਾਇਆ ਜਾਂਦਾ ਹੈ ਪਵਨ ਗੱਡੀ ਚਲਾਉਂਦਾ ਹੈ ਤੇ ਜੋ ਇਸ ਦਾ ਪਿਤਾ ਹੁੰਦਾ ਹੈ, ਉਹ ਇਸ ਦੀ ਲਾਸ਼ ਨੂੰ ਗੱਡੀ ਦੇ ਵਿੱਚ ਰੱਖਦਾ ਹੈ ਤੇ ਉਸ ਤੋਂ ਬਾਅਦ ਖੈਰਗੜ੍ਹ ਥਾਣੇ ਦੇ ਅਧੀਨ ਪੈਂਦੇ ਪਿੰਡ ਬੋਪੁਰ ਦੇ ਹਾਈਵੇ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਇਸ ਦੀ ਲਾਸ਼ ਨੂੰ ਸੁੱਟ ਆਉਂਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਅਸੀਂ ਸੁਨੀਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦੇਵਾਂਗਾ ਤੇ ਗੱਲ ਆਈ ਗਈ ਹੋ ਜਾਵੇਗੀ। ਪਰ ਪੁਲਿਸ ਇਸ ਸਾਰੇ ਕੇਸ ਨੂੰ ਸੁਲਝਾ ਲੈਂਦੀ ਹੈ ਤੇ ਪੁਲਿਸ ਹੁਣ ਸੁਨੀਤਾ ਦੇ ਪਿਤਾ, ਪਤੀ ਅਤੇ ਦਿਓਰ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਕੇਸ ਦਰਜ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਜੋ ਕਿ ਆਪਣੇ ਘਰੋਂ ਤੰਗ ਸੀ ਤੇ ਉਹ ਕਿਸੇ ਹੋਰ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਉਸ ਦੇ ਪਿਤਾ ਨੇ ਆਪਣੀ ਇੱਜ਼ਤ ਦੇ ਖਾਤਰ ਉਸ ਦਾ ਆਪਣੇ ਜਮਾਈ ਨਾਲ ਮਿਲ ਕੇ ਹੀ ਕਤਲ ਕਰ ਦਿੱਤਾ ਤੇ ਇਹਨਾਂ ਨੂੰ ਲੱਗਿਆ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਲਾਸ਼ ਵੀ ਖੁਰਦ-ਬੁਰਦ ਕੀਤੀ ਅਤੇ ਪੁਲਿਸ ਨੂੰ ਗੁੰਮਰਾਹ ਕਰਨ ਲਈ ਇਹਨਾਂ ਨੇ ਸੁਨੀਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।